ਬਾਬਾ ਜੀ ਦੀ ਪਿਆਰੀ ਸੰਗਤ ਜੀ, ਰਾਧਾ ਸੁਆਮੀ। ਸੰਗਤ ਜੀ, ਇਸ ਸਾਖੀ ਵਿੱਚ ਸਾਨੂੰ ਪਤਾ ਚੱਲਦਾ ਹੈ ਕਿ ਜਦੋਂ ਅਸੀਂ ਪੂਰੀ ਸ਼ਰਧਾ ਤੇ ਵਿਸ਼ਵਾਸ ਨਾਲ ਬਾਬਾ ਜੀ ਦਾ ਪ੍ਰਸ਼ਾਦ ਖਾਂਦੇ ਹਾਂ ਤਾਂ ਕੀ ਹੁੰਦਾ ਹੈ। ਮਿਸਰੀ ਦੇ ਰੂਪ ਵਿੱਚ ਮਿਲਣ ਵਾਲੇ ਇਸ ਪ੍ਰਸ਼ਾਦ ਵਿੱਚ ਐਵੇਂ ਦਾ ਕੀ ਹੈ ਜੋ ਸਾਨੂੰ ਰੋਜ਼ ਖਾਣਾ ਚਾਹੀਦਾ ਹੈ? ਜਦੋਂ ਤੁਸੀਂ ਇਹ ਸਾਖੀ ਸੁਣੋਗੇ ਤਾਂ ਤੁਹਾਨੂੰ ਪਤਾ ਲੱਗ ਜਾਵੇਗਾ ਕਿ ਸਾਡੇ ਗੁਰੂ ਕਿੰਨੇ ਮਹਾਨ ਹਨ ਅਤੇ ਕਿਵੇਂ ਉਹ ਹਰ ਪਲ ਸਾਡੇ ਅੰਗ ਸੰਗ ਰਹਿੰਦੇ ਹਨ। ਇਹ ਸਾਖੀ ਇੱਕ ਸਤਸੰਗੀ ਪਰਿਵਾਰ ਬਾਰੇ ਹੈ ਅਤੇ ਇਸ ਪਰਿਵਾਰ ਦੇ ਸਾਰੇ ਮੈਂਬਰ ਬਹੁਤ ਸੇਵਾ ਅਤੇ ਸਿਮਰਨ ਕਰਦੇ ਸਨ। ਪਰਿਵਾਰ ਦੇ ਮੁਖੀ ਅਤੇ ਉਹਨਾਂ ਦੀ ਪਤਨੀ ਦੋਵੇਂ ਡਾਕਟਰ ਸਨ ਅਤੇ ਉਹਨਾਂ ਕੋਲ ਦੋ ਬੱਚੇ ਸਨ। ਇੱਕ ਬੇਟਾ ਸੀ ਜਿਸ ਦਾ ਵਿਆਹ ਹੋ ਚੁੱਕਿਆ ਸੀ ਅਤੇ ਇੱਕ ਬੇਟੀ ਸੀ। ਬੇਟਾ ਅਤੇ ਬੇਟੀ ਦੋਵੇਂ ਬਹੁਤ ਹੀ ਜ਼ਿਆਦਾ ਸੇਵਾ ਤੇ ਸਿਮਰਨ ਕਰਦੇ ਸਨ। ਇਸ ਪੂਰੇ ਪਰਿਵਾਰ ਨੂੰ ਬਾਬਾ ਜੀ ਤੇ ਅਟੂਟ ਭਰੋਸਾ ਸੀ। ਲੜਕੀ ਦੀ ਪੜ੍ਹਾਈ ਖਤਮ ਹੋਣ ਤੋਂ ਬਾਅਦ ਉਸ ਲਈ ਇੱਕ ਵਧੀਆ ਰਿਸ਼ਤਾ ਦੇਖਣ ਲੱਗ ਪਏ। ਉਹ ਚਾਹੁੰਦੇ ਸਨ ਕਿ ਕੋਈ ਚੰਗਾ ਸਤਸੰਗੀ ਪਰਿਵਾਰ ਮਿਲ ਜਾਵੇ ਤਾਂ ਬੇਟੀ ਦਾ ਵਿਆਹ ਕਰਾਂਗੇ, ਪਰ ਉਹ ਕਹਿੰਦੇ ਸਨ, ਸੰਜੋਗ ਤਾਂ ਪਹਿਲਾਂ ਤੋਂ ਹੀ ਬਣੇ ਹੁੰਦੇ ਹਨ, ਅਸੀਂ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਈਏ ਪਰ ਮਾਲਕ ਦੇ ਅੱਗੇ ਸਾਡੀ ਨਹੀਂ ਚੱਲਦੀ। ਉਹਨਾਂ ਨੇ ਬਹੁਤ ਰਿਸ਼ਤੇ ਦੇਖੇ ਪਰ ਕੋਈ ਵੀ ਸਤਸੰਗੀ ਪਰਿਵਾਰ ਨਹੀਂ ਮਿਲਿਆ। ਉਹਨਾਂ ਦੇ ਇੱਕ ਰਿਸ਼ਤੇਦਾਰ ਨੇ ਉਹਨਾਂ ਨੂੰ ਇੱਕ ਪਰਿਵਾਰ ਬਾਰੇ ਦੱਸਿਆ। ਉਹ ਪਰਿਵਾਰ ਸਤਸੰਗੀ ਨਹੀਂ ਸੀ ਪਰ ਬਹੁਤ ਚੰਗਾ ਪਰਿਵਾਰ ਸੀ ਅਤੇ ਪਰਮਾਤਮਾ ਤੋਂ ਡਰ ਕੇ ਰਹਿਣ ਵਾਲੇ ਲੋਕ ਸਨ ਅਤੇ ਲੜਕਾ ਵੀ ਡਾਕਟਰ ਸੀ। ਤਾਂ ਉਹਨਾਂ ਨੇ ਰਿਸ਼ਤੇ ਦੀ ਗੱਲ ਚਲਾਈ ਅਤੇ ਦੋਨੋਂ ਪਰਿਵਾਰਾਂ ਨੇ ਇੱਕ ਦੂਜੇ ਨਾਲ ਮਿਲ ਕੇ ਰਿਸ਼ਤਾ ਪੱਕਾ ਕਰ ਦਿੱਤਾ। ਹੁਣ ਕੁੜੀ ਨੂੰ ਡਰ ਸੀ ਕਿ ਉਹ ਲੋਕ ਸਤਸੰਗੀ ਨਹੀਂ ਹਨ, ਤਾਂ ਕਿਤੇ ਉਹ ਮੈਨੂੰ ਸਤਸੰਗ ਅਤੇ ਸੇਵਾ ਤੇ ਜਾਣ ਤੋਂ ਰੋਕ ਨਾ ਦੇਣ। ਫਿਰ ਕੁੜੀ ਨੇ ਮਨ ਹੀ ਮਨ ਬਾਬਾ ਜੀ ਅੱਗੇ ਅਰਦਾਸ ਕੀਤੀ ਕਿ ਬਾਬਾ ਜੀ, ਭਲੇ ਉਹ ਸਤਸੰਗੀ ਨਹੀਂ ਹਨ, ਪਰ ਤੁਸੀਂ ਉਹਨਾਂ ਨੂੰ ਆਪਣੇ ਵੱਲ ਲਗਾ ਲੈਣਾ ਤਾਂ ਕਿ ਉਹ ਮੈਨੂੰ ਸੇਵਾ ਅਤੇ ਸਤਸੰਗ ਤੇ ਜਾਣ ਤੋਂ ਨਾ ਰੋਕਣ। ਕੁਝ ਦਿਨਾਂ ਬਾਅਦ ਵਿਆਹ ਹੋ ਗਿਆ ਅਤੇ ਲੜਕੀ ਨੇ ਆਪਣੇ ਕਮਰੇ ਵਿੱਚ ਬਾਬਾ ਜੀ ਦੀ ਇੱਕ ਵੱਡੀ ਫੋਟੋ ਲਗਾ ਦਿੱਤੀ। ਵਿਆਹ ਦੇ ਅਗਲੇ ਦਿਨ ਹੀ ਸੱਸ ਨੇ ਬਾਬਾ ਜੀ ਦੀ ਫੋਟੋ ਨੂੰ ਦੇਖਿਆ ਤਾਂ ਉਸਨੇ ਲੜਕੀ ਨੂੰ ਸਖਤ ਹਦਾਇਤ ਦੇ ਦਿੱਤੀ ਕਿ ਸਾਡੇ ਘਰ ਵਿੱਚ ਇਨਸਾਨਾਂ ਨੂੰ ਨਹੀਂ ਮੰਨਿਆ ਜਾਂਦਾ। ਸਾਡੇ ਘਰ ਵਿੱਚ ਅਸੀਂ ਸਪੈਸ਼ਲ ਮੰਦਰ ਬਣਾਇਆ ਹੈ, ਜਿੱਥੇ ਪਰਿਵਾਰ ਰੋਜ਼ ਸਵੇਰੇ ਅਤੇ ਸ਼ਾਮ ਨੂੰ ਪੂਜਾ ਕਰਦੇ ਹਨ ਅਤੇ ਜਦੋਂ ਸਾਡੇ ਰਿਸ਼ਤੇਦਾਰ ਘਰ ਵਿੱਚ ਆਉਣਗੇ ਤਾਂ ਸਰਦਾਰ ਦੀ ਫੋਟੋ ਦੇਖਣਗੇ ਤਾਂ ਉਹ ਸਾਡੇ ਬਾਰੇ ਕੀ ਸੋਚਣਗੇ। ਇਹ ਕਹਿੰਦੇ ਹੋਏ ਉਸਨੇ ਬਾਬਾ ਜੀ ਦੀ ਫੋਟੋ ਨੂੰ ਉੱਥੋਂ ਉਤਾਰ ਦਿੱਤਾ। ਇਹ ਤਸਵੀਰ ਵਾਪਸ ਆਪਣੇ ਪੇਕੇ ਦੇ ਆਈਂ, ਇੱਥੇ ਇਸ ਫੋਟੋ ਦੀ ਕੋਈ ਜ਼ਰੂਰਤ ਨਹੀਂ ਹੈ। ਹਲੇ ਲੜਕੀ ਦਾ ਨਵਾਂ-ਨਵਾਂ ਵਿਆਹ ਹੋਇਆ ਸੀ, ਇਸ ਲਈ ਉਹ ਚੁੱਪਚਾਪ ਆਪਣੀ ਸੱਸ ਦੀ ਗੱਲ ਮੰਨ ਲਈ। ਬਾਬਾ ਜੀ ਦੀ ਵੱਡੀ ਫੋਟੋ ਨੂੰ ਵਾਪਸ ਆਪਣੇ ਪੇਕੇ ਭੇਜ ਦਿੱਤਾ ਅਤੇ ਇੱਕ ਛੋਟੀ ਜਿਹੀ ਤਸਵੀਰ ਨੂੰ ਆਪਣੇ ਬੈੱਡ ਦੇ ਨਾਲ ਲੱਗਦੇ ਟੇਬਲ ਉੱਤੇ ਰੱਖ ਦਿੱਤਾ ਅਤੇ ਟੇਬਲ ਦੇ ਦਰਾਜ ਵਿੱਚ ਬਾਬਾ ਜੀ ਦਾ ਪ੍ਰਸ਼ਾਦ ਦਾ ਪੈਕੇਟ ਰੱਖ ਦਿੱਤਾ। ਜਿਵੇਂ ਕਿ ਅਸੀਂ ਸਭ ਅਕਸਰ ਬਾਬਾ ਜੀ ਦੇ ਪ੍ਰਸ਼ਾਦ ਦੇ ਦੋ ਦਾਣੇ ਰੋਜ਼ ਖਾਂਦੇ ਹਾਂ, ਤਾਂ ਲੜਕੀ ਨੇ ਦੋ ਦਾਣੇ ਆਪਣੇ ਪਤੀ ਨੂੰ ਖਿਲਾਣੇ ਸ਼ੁਰੂ ਕਰ ਦਿੱਤੇ। ਕੁਝ ਦਿਨ ਬਾਅਦ ਲੜਕੀ ਦੀ ਸੱਸ ਨੇ ਜਦ ਆਪਣੇ ਬੇਟੇ ਨੂੰ ਦਰਾਜ ਵਿੱਚੋਂ ਪ੍ਰਸ਼ਾਦ ਕੱਢ ਕੇ ਖਾਂਦੇ ਹੋਏ ਦੇਖਿਆ ਤਾਂ ਉਸਨੇ ਪੁੱਛਿਆ ਕਿ ਇਹ ਕੀ ਹੈ ਜੋ ਤੂੰ ਰੋਜ਼ ਖਾਂਦਾ ਹੈ? ਤਾਂ ਲੜਕੇ ਨੇ ਕਿਹਾ ਕਿ ਪਤਾ ਨਹੀਂ ਮੰਮੀ, ਇਹ ਪ੍ਰਸ਼ਾਦ ਹੈ ਜੋ ਤੁਹਾਡੀ ਨੂੰਹ ਰੋਜ਼ ਮੈਨੂੰ ਦਿੰਦੀ ਹੈ ਅਤੇ ਖੁਦ ਵੀ ਖਾਂਦੀ ਹੈ। ਇਹ ਸੁਣ ਕੇ ਸੱਸ ਨੂੰ ਬਹੁਤ ਗੁੱਸਾ ਆਇਆ ਤੇ ਉਸਨੇ ਆਪਣੀ ਨੂੰਹ ਨੂੰ ਬੁਲਾਇਆ ਅਤੇ ਕਿਹਾ ਕਿ ਇਹ ਤੂੰ ਮੇਰੇ ਬੇਟੇ ਤੇ ਟੂਣਾ ਕਰ ਰਹੀ ਹੈ।
ਕੀ ਮਿਲਾਇਆ ਹੈ ਇਸ ਮਿਸ਼ਰੀ ਵਿੱਚ?" ਲੜਕੀ ਨੇ ਕਿਹਾ ਕਿ ਮੰਮੀ, ਇਹ ਸਾਡੇ ਗੁਰੂ ਦਾ ਪ੍ਰਸ਼ਾਦ ਹੈ ਅਤੇ ਮੈਂ ਹਮੇਸ਼ਾ ਤੋਂ ਖਾਂਦੀ ਰਹੀ ਹਾਂ, ਤਾਂ ਖੁਦ ਖਾ ਲਿਆ ਕਰ, ਪਰ ਮੇਰੇ ਬੇਟੇ ਨੂੰ ਖਿਲਾਉਣ ਦੀ ਕੋਈ ਲੋੜ ਨਹੀਂ। ਤਾਂ ਇਹ ਕਹਿ ਕੇ ਸੱਸ ਉੱਥੋਂ ਚਲੀ ਗਈ। ਲੜਕੀ ਦੀ ਸੱਸ ਦੇ ਇਸ ਤਰ੍ਹਾਂ ਦੇ ਵਿਵਹਾਰ ਦੇ ਕਾਰਨ ਇਸ ਪਰਿਵਾਰ ਦੀ ਆਪਣੇ ਗੁਆਂਢ ਵਿੱਚ ਰਹਿਣ ਵਾਲੇ ਇੱਕ ਪਰਿਵਾਰ ਤੋਂ ਨੋਕ-ਝੋਕ ਚੱਲ ਰਹੀ ਸੀ। ਹਰ ਰੋਜ਼ ਲੜਕੀ ਦੀ ਸੱਸ ਉਸ ਪਰਿਵਾਰ ਨਾਲ ਲੜਾਈ ਕਰਦੀ ਸੀ। ਹੁਣ ਐਵੇਂ ਹੀ ਵਿਵਹਾਰ ਸੱਸ ਨੇ ਲੜਕੀ ਦੇ ਨਾਲ ਕਰਨਾ ਸ਼ੁਰੂ ਕਰ ਦਿੱਤਾ। ਹਰ ਸਮੇਂ ਲੜਕੀ ਨੂੰ ਛੋਟੀ-ਮੋਟੀ ਗੱਲ ਤੇ ਬਹੁਤ ਜ਼ਿਆਦਾ ਸੁਣਾ ਦਿੰਦੀ ਸੀ। ਜਦ ਲੜਕੀ ਐਤਵਾਰ ਵਾਲੇ ਦਿਨ ਸਤਸੰਗ ਤੇ ਜਾਂਦੀ ਸੀ ਤਾਂ ਸੱਸ ਉਸ ਨੂੰ ਕੋਈ ਨਾ ਕੋਈ ਕੰਮ ਦੇ ਦਿੰਦੀ ਸੀ, ਜਿਸ ਕਰਕੇ ਉਹ ਸਤਸੰਗ ਤੇ ਨਾ ਜਾ ਸਕੇ। ਇੱਕ ਵਾਰ ਦਿੱਲੀ ਵਿੱਚ ਬਾਬਾ ਜੀ ਦਾ ਭੰਡਾਰਾ ਸੀ। ਤਾਂ ਲੜਕੀ ਦੇ ਮਾਤਾ-ਪਿਤਾ ਨੇ ਲੜਕੀ ਅਤੇ ਜਮਾਈ ਨੂੰ ਦੋਵਾਂ ਨੂੰ ਲੈ ਕੇ ਜਾਣ ਵਾਸਤੇ ਲੜਕੀ ਦੀ ਸੱਸ ਨਾਲ ਗੱਲ ਕੀਤੀ, ਤਾਂ ਲੜਕੀ ਦੀ ਸੱਸ ਉਹਨਾਂ ਨੂੰ ਜਵਾਬ ਨਹੀਂ ਦੇ ਸਕੀ। ਜਿਸ ਦਿਨ ਜਾਣਾ ਸੀ ਤਾਂ ਉਸ ਤੋਂ ਇੱਕ ਦਿਨ ਪਹਿਲਾਂ ਲੜਕੀ ਦੀ ਸੱਸ ਨੇ ਬਿਮਾਰ ਹੋਣ ਦਾ ਨਾਟਕ ਕਰਨ ਲੱਗੀ, ਜਿਸ ਕਰਕੇ ਉਹ ਭੰਡਾਰੇ ਵਿੱਚ ਨਾ ਜਾ ਸਕਣ ਅਤੇ ਅਚਾਨਕ ਬਿਮਾਰ ਹੋ ਗਈ ਹੈ। ਤਾਂ ਉਸਨੇ ਲੜਕੀ ਨੂੰ ਕਹਿ ਦਿੱਤਾ ਕਿ ਮੈਂ ਆਪਣੀ ਮਾਂ ਨੂੰ ਛੱਡ ਕੇ ਨਹੀਂ ਜਾਵਾਂਗਾ। ਇਹ ਸੁਣ ਕੇ ਲੜਕੀ ਨੂੰ ਬਹੁਤ ਬੁਰਾ ਲੱਗਿਆ। ਉਹ ਸਮਝ ਰਹੀ ਸੀ ਕਿ ਇਹ ਸਭ ਨਾਟਕ ਉਸ ਦੀ ਸੱਸ ਨੇ ਜਾਣਬੁੱਝ ਕੇ ਕੀਤਾ ਹੈ। ਅਤੇ ਜਿਵੇਂ ਹੀ ਭੰਡਾਰੇ ਵਾਲਾ ਦਿਨ ਲੰਘਿਆ, ਸ਼ਾਮ ਹੁੰਦੇ ਹੀ ਲੜਕੀ ਦੀ ਸੱਸ ਇੱਕਦਮ ਠੀਕ ਹੋ ਗਈ। ਜਦੋਂ ਲੜਕੀ ਰਾਤ ਨੂੰ ਸੌਣ ਲੱਗੀ ਤਾਂ ਉਸ ਦੀਆਂ ਅੱਖਾਂ ਵਿੱਚ ਆਪਣੇ ਸਤਿਗੁਰੂ ਨੂੰ ਨਾ ਮਿਲਣ ਕਰਕੇ ਆ ਗਏ ਅਤੇ ਨਮ ਅੱਖਾਂ ਨਾਲ ਉਸਨੇ ਬਾਬਾ ਜੀ ਅੱਗੇ ਅਰਦਾਸ ਕੀਤੀ, ਹੇ ਮੇਰੇ ਸੱਚੇ ਪਾਤਸ਼ਾਹ, ਕੁਝ ਵੀ ਕਰਕੇ ਇਹਨਾਂ ਲੋਕਾਂ ਨੂੰ ਆਪਣੇ ਵੱਲ ਖਿੱਚ। ਬਾਅਦ ਇਹਨਾਂ ਦੇ ਗੁਆਂਢ ਵਿੱਚ ਰਹਿਣ ਵਾਲੇ ਪਰਿਵਾਰ ਨੇ ਕੁੜੀ ਦੀ ਸੱਸ ਤੇ ਕਾਲਾ ਜਾਦੂ ਕਰਵਾ ਦਿੱਤਾ ਅਤੇ ਹੁਣ ਲੜਕੀ ਦੀ ਸੱਸ ਜਦੋਂ ਵੀ ਰਾਤ ਨੂੰ ਸੌਂਦੀ, ਉਸ ਨੂੰ ਅਜੀਬ ਤਰ੍ਹਾਂ ਦੀਆਂ ਆਵਾਜ਼ਾਂ ਸੁਣਾਈ ਦੇਣ ਲੱਗ ਜਾਂਦੀਆਂ ਹਨ। ਉਹ ਡਰ ਜਾਂਦੀ। ਐਵੇਂ ਹਰ ਰੋਜ਼ ਹੋਣ ਲੱਗ ਗਿਆ। ਡਰ ਦੇ ਕਾਰਨ ਸੱਸ ਦੀ ਨੀਂਦ ਬਹੁਤ ਖਰਾਬ ਹੁੰਦੀ। ਇਹ ਆਵਾਜ਼ਾਂ ਸੱਸ ਤੋਂ ਇਲਾਵਾ ਹੋਰ ਘਰ ਦੇ ਕਿਸੇ ਵੀ ਵਿਅਕਤੀ ਨੂੰ ਨਹੀਂ ਸੁਣਦੀਆਂ। ਹੁਣ ਐਵੇਂ ਹੌਲੀ-ਹੌਲੀ ਉਸ ਦੀ ਸੱਸ ਬਿਮਾਰ ਹੋ ਗਈ ਅਤੇ ਹੁਣ ਉਸ ਨੂੰ ਆਵਾਜ਼ਾਂ ਦੇ ਨਾਲ-ਨਾਲ ਕਮਰੇ ਵਿੱਚ ਦੀਵਾ ਵੀ ਚੱਲਦਾ ਹੋਇਆ ਦਿਖਾਈ ਦੇਣ ਲੱਗ ਪਿਆ। ਤੋਂ ਉਹ ਹੋਰ ਵੀ ਜ਼ਿਆਦਾ ਡਰਨ ਲੱਗ ਪਈ। ਹੁਣ ਉਹਨਾਂ ਨੂੰ ਪੂਰੀ ਰਾਤ ਬੈਠ ਕੇ ਗੁਜ਼ਾਰਨੀ ਪੈਂਦੀ ਸੀ ਅਤੇ ਨੀਂਦ ਦੀਆਂ ਗੋਲੀਆਂ ਖਾਣੀਆਂ ਪੈਂਦੀਆਂ ਸਨ। ਹੁਣ ਉਸ ਦੀ ਹਾਲਤ ਬਹੁਤ ਜ਼ਿਆਦਾ ਗੰਭੀਰ ਹੋਣ ਲੱਗ ਪਈ। ਕਈ ਵੱਡੇ-ਵੱਡੇ ਡਾਕਟਰਾਂ ਨੂੰ ਦਿਖਾਇਆ ਗਿਆ, ਪਰ ਕਿਸੇ ਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਸੀ ਇਸ ਨੂੰ ਬਿਮਾਰੀ ਕੀ ਹੈ। ਕੋਈ ਮਾਨਸਿਕ ਤਣਾਅ ਕਹਿ ਦਿੰਦਾ ਸੀ ਅਤੇ ਕੋਈ ਕਹਿੰਦਾ ਸੀ ਕਿ ਇਸ ਨੂੰ ਵੱਡੇ ਲੈਵਲ ਦਾ ਡਿਪਰੈਸ਼ਨ ਹੋ ਗਿਆ ਹੈ। ਦਵਾਈਆਂ ਦਾ ਕੁਝ ਖਾਸ ਅਸਰ ਨਹੀਂ ਹੋ ਰਿਹਾ ਸੀ। ਇਹ ਸਭ ਦੇਖ ਕੇ ਲੜਕੀ ਦਾ ਪਤੀ ਬਹੁਤ ਘਬਰਾਉਣ ਲੱਗ ਗਿਆ। ਉਸ ਨੂੰ ਆਪਣੀ ਮਾਂ ਦੀ ਚਿੰਤਾ ਹੋਣ ਲੱਗ ਗਈ। ਜਦੋਂ ਉਹਨਾਂ ਦੇ ਘਰ ਦੇ ਇੰਨੇ ਬੁਰੇ ਹਾਲ ਹੋ ਗਏ ਤਾਂ ਫਿਰ ਇੱਕ ਦਿਨ ਡਰਦੇ ਹੋਏ ਲੜਕੀ ਨੇ ਆਪਣੇ ਪਤੀ ਅਤੇ ਸੱਸ ਨੂੰ ਪੁੱਛਿਆ ਕਿ ਜੇਕਰ ਮੈਂ ਤੁਹਾਨੂੰ ਕੁਝ ਕਰਨ ਦੇ ਲਈ ਕਹਾਂ ਤਾਂ ਤੁਸੀਂ ਉਹ ਸਭ ਕਰਨ ਦੇ ਲਈ ਤਿਆਰ ਹੋ? ਤੁਸੀਂ ਕੁਝ ਦਿਨ ਦੇ ਲਈ ਉਹ ਕੰਮ ਕਰ ਸਕਦੇ ਹੋ? ਤਾਂ ਸੱਸ ਨੇ ਕਿਹਾ ਕਿ ਜਦੋਂ ਸਾਰੇ ਜਹਾਨ ਦੇ ਡਾਕਟਰ ਮੈਨੂੰ ਠੀਕ ਨਹੀਂ ਕਰ ਸਕੇ ਤਾਂ ਤੂੰ ਕੀ ਕਰੇਂਗੀ? ਲੜਕੀ ਨੇ ਕਿਹਾ ਕਿ ਮੈਨੂੰ ਪੂਰਾ ਭਰੋਸਾ ਹੈ, ਜੇਕਰ ਤੁਸੀਂ ਮੇਰੀ ਗੱਲ ਮੰਨ ਲਵੋ ਤਾਂ ਤੁਸੀਂ ਕੁਝ ਦਿਨਾਂ ਵਿੱਚ ਹੀ ਠੀਕ ਹੋ ਸਕਦੇ ਹੋ। ਤਾਂ ਸੱਸ ਨੇ ਕਿਹਾ, ਠੀਕ ਹੈ, ਮੈਂ ਤੇਰੀ ਗੱਲ ਮੰਨ ਲੈਂਦੀ ਹਾਂ। ਤਾਂ ਲੜਕੀ ਨੇ ਕਿਹਾ ਕਿ ਮੇਰੇ ਨਾਲ ਸਤਸੰਗ ਘਰ ਚੱਲਣਾ ਪਵੇਗਾ ਅਤੇ ਉੱਥੇ ਚੱਲ ਕੇ ਹਰ ਰੋਜ਼ ਥੋੜ੍ਹੀ ਬਹੁਤੀ ਸੇਵਾ ਕਰਨੀ ਪਵੇਗੀ ਅਤੇ ਪ੍ਰਸ਼ਾਦ ਦੇ ਦੋ ਦਾਣੇ ਹਰ ਰੋਜ਼ ਖਾਣੇ ਪੈਣਗੇ।
ਤੁਸੀਂ ਯਕੀਨ ਕਰੋ, ਤੁਸੀਂ ਕੁਝ ਦਿਨਾਂ ਵਿੱਚ ਹੀ ਇੱਕਦਮ ਠੀਕ ਹੋ ਜਾਵੋਗੇ, ਪਰ ਤੁਹਾਨੂੰ ਇਹ ਸਭ ਪੂਰੇ ਮਨ ਤੇ ਵਿਸ਼ਵਾਸ ਨਾਲ ਕਰਨਾ ਪਵੇਗਾ। ਮਨ ਵਿੱਚ ਥੋੜ੍ਹਾ ਜਿਹਾ ਵੀ ਸ਼ੱਕ ਨਹੀਂ ਰੱਖਣਾ। ਤਾਂ ਲੜਕੀ ਦਾ ਪਤੀ ਵੀ ਆਪਣੀ ਮਾਂ ਨੂੰ ਸਮਝਾਉਣ ਲੱਗ ਜਾਂਦਾ ਹੈ ਕਿ ਇੰਨਾ ਕੁਝ ਕਰਕੇ ਦੇਖ ਲਿਆ ਹੈ ਤਾਂ ਇਹ ਵੀ ਕਰਕੇ ਦੇਖ ਲਓ। ਲੜਕੀ ਦੀ ਸੱਸ ਮੰਨ ਜਾਂਦੀ ਹੈ ਅਤੇ ਆਪਣੀ ਨੂੰਹ ਦੇ ਨਾਲ ਸਤਸੰਗ ਘਰ ਜਾਣ ਲੱਗ ਜਾਂਦੀ ਹੈ ਅਤੇ ਉੱਥੇ ਜਾ ਕੇ ਪੌਦਿਆਂ ਨੂੰ ਪਾਣੀ ਦਿੰਦੀ ਹੈ ਤੇ ਸਾਫ਼ ਸਫਾਈ ਕਰਨ ਲੱਗ ਜਾਂਦੀ ਹੈ। ਹਰ ਰੋਜ਼ ਪ੍ਰਸ਼ਾਦ ਖਾਣ ਵੀ ਲੱਗ ਜਾਂਦੀ ਹੈ। ਸੇਵਾ ਕਰਕੇ ਸੱਸ ਨੇ ਖੁਦ ਹੀ ਆਪਣੇ ਅੰਦਰ ਇੱਕ ਬਦਲਾਅ ਦਿਖਾਈ ਦੇਣ ਲੱਗ ਗਿਆ। ਜੋ ਉਸ ਨੂੰ ਆਵਾਜ਼ਾਂ ਸੁਣਦੀਆਂ ਸਨ, ਸਭ ਸੁਣਨੀਆਂ ਬੰਦ ਹੋ ਗਈਆਂ। ਉਸ ਨੂੰ ਨਾ ਤਾਂ ਹੁਣ ਨੀਂਦ ਦੀ ਕੋਈ ਦਵਾਈ ਲੈਣੀ ਪੈਂਦੀ ਸੀ ਅਤੇ ਨਾ ਹੀ ਬੈਠ ਕੇ ਰਾਤ ਗੁਜ਼ਾਰਨੀ ਪੈਂਦੀ ਸੀ। ਉਸਨੇ ਖੁਦ ਆਪਣੇ ਅੰਦਰ ਕਾਫੀ ਬਦਲਾਅ ਦੇਖੇ। ਸੱਸ ਤੇ ਸੇਵਾ ਦਾ ਐਵੇਂ ਦਾ ਅਸਰ ਹੋ ਗਿਆ ਸੀ ਕਿ ਇੱਕ ਦਿਨ ਲੜਕੀ ਦੀ ਸਿਹਤ ਖਰਾਬ ਹੋ ਜਾਂਦੀ ਹੈ, ਪਰ ਸੱਸ ਇਕੱਲੀ ਹੀ ਸਤਸੰਗ ਘਰ ਜਾ ਕੇ ਸੇਵਾ ਕਰਨ ਲੱਗ ਜਾਂਦੀ ਹੈ। ਸਭ ਕੁਝ ਦੇਖ ਕੇ ਲੜਕੀ ਬਹੁਤ ਖੁਸ਼ ਹੋ ਗਈ ਅਤੇ ਫਿਰ ਇੱਕ ਦਿਨ ਲੜਕੀ ਕਿਤੋਂ ਬਾਹਰੋਂ ਘਰ ਪਹੁੰਚੀ ਤਾਂ ਉਸਨੇ ਦੇਖਿਆ ਕਿ ਬਾਬਾ ਜੀ ਦੀ ਇੱਕ ਵੱਡੀ ਫੋਟੋ ਘਰ ਦੇ ਡਰਾਇੰਗ ਰੂਮ ਦੀ ਹੋਈ ਸੀ। ਇਹ ਦੇਖ ਕੇ ਲੜਕੀ ਬਹੁਤ ਖੁਸ਼ ਹੋ ਗਈ ਅਤੇ ਸੱਸ ਕਹਿਣ ਲੱਗੀ ਕਿ ਸਤਿਗੁਰੂ ਬਹੁਤ ਹੀ ਤਾਕਤਵਰ ਹਨ ਅਤੇ ਇਹ ਫੋਟੋ ਹੁਣ ਹਮੇਸ਼ਾ ਇੱਥੇ ਹੀ ਲੱਗੀ ਰਹੇਗੀ। ਅਤੇ ਹੁਣ ਇਹ ਸਭ ਲੋਕ ਵੀ ਸਤਸੰਗ ਤੇ ਜਾਣ ਲੱਗ ਗਏ ਅਤੇ ਬਾਬਾ ਜੀ ਦੇ ਭੰਡਾਰੇ ਤੇ ਹਮੇਸ਼ਾ ਜਾਂਦੇ। ਸਾਧ ਸੰਗਤ ਜੀ, ਜਦੋਂ ਮਾਲਕ ਨੇ ਕਿਸੇ ਨੂੰ ਆਪਣੇ ਵੱਲ ਖਿੱਚਣਾ ਹੁੰਦਾ ਹੈ ਤਾਂ ਕੋਈ ਵੀ ਰਸਤਾ ਜ਼ਰੂਰ ਬਣ ਜਾਂਦਾ ਹੈ। ਹੁਣ ਮਾਲਕ ਨੇ ਇਸ ਪਰਿਵਾਰ ਨੂੰ ਆਪਣੇ ਵੱਲ ਲਗਾਉਣਾ ਸੀ ਤਾਂ ਇੱਕ ਸਤਸੰਗੀ ਲੜਕੀ ਨੂੰ ਉਹਨਾਂ ਦੇ ਘਰ ਭੇਜ ਦਿੱਤਾ ਅਤੇ ਲੜਕੀ ਦੀ ਅਰਦਾਸ ਵੀ ਬਾਬਾ ਜੀ ਨੇ ਸੁਣ ਲਈ। ਰਾਧਾ ਸੁਆਮੀ।